ਸਰਪੰਚ ਹੁੰਦਿਆਂ ਵੀ ਹੋਈ ਹੈ ਤੇ ਗਾਂਹ ਵੀ ਮੇਰੇ ਨਾਲ ਵੀ ਮੈਂ ਸਰਪੰਚ ਹੋਣਾ, ਮੇਰੀ ਇੱਦਾਂ ਹੀ ਰਹਿਣੀ ਹੈ।
ਸੋ ਜੇਕਰ ਤੁਹਾਨੂੰ ਸ- ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਂਦਾ ਹੈਗਾ ਤਾਂ ਤੁਸੀਂ ਕੀ ਅ, ਕੀ ਅ, ਕਰੋਗੇ ਪਿੰਡ ਵਾਸੀਆਂ ਲਈ?
ਰੱਬ ਦੀ ਕਿਰਪਾ ਚਾਹੀਦੀ। ਪਿੰਡ ਦੇ ਕੰਮ ਤਾਂ ਬਥੇਰੇ ਹੁੰਦੇ ਆ, ਕੰਮ ਤਾਂ ਕਰਾਂਗੇ ਵੀ, ਇਹ ਫੰਡ ਫੁੰਡ ਕਾਫੀ ਆਏ ਹੋ, ਕਰਾਂਗੇ ਕੰਮ। ਕੰਮ ਹੈਗੇ ਕਈ ਅਧੂਰੇ ਹਾਲੇ, ਕਰਾਂਗੇ ਪੂਰੇ। ਆ ਹੁਣੇ ਇੱਕ ਕੱਲ੍ਹ ਪਰਸੋਂ ਪਾਈਪਲਾਈਨ ਪਾਈ ਆ, ਮੀਂਹ ਦਾ ਪਾਣੀ ਉਹਦੇ ਥਾਣੇ ਕੱਢਿਆ। ਤੇ ਫਿਰ ਪੰਚਾਇਤ ਘਰ ਬਣਾਇਆ। ਪੰਚਾਇਤ ਘਰ ਸਾਡੇ ਪਿੰਡ ਹੈ ਹੀ ਨਹੀਂ ਸੀ, ਬਹੁਤ ਵਧੀਆ ਬਣਾਇਆ।
ਸੋ ਸਾਥੀਓ, ਇਹ ਹੈ ਪਿੰਡ ਚਹੇੜੂ, ਫਗਵਾੜਾ ਦਾ ਲੱਗਦਾ ਪਿੰਡ ਚਹੇੜੂ। ਦਿਖਾਵਾਂਗੇ ਇਸ ਪਿੰਡ ਦੀਆਂ ਮੂੰਹ ਬੋਲਦੀਆਂ ਵਿਕਾਸ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਪਿੰਡ ਚਹੇੜੂ ਵਿਖੇ ਵਿਕਾਸ ਕਾਰਜ ਹੋਏ ਹਨ। ਆਓ ਚੱਲਦੇ ਹਾਂ ਪਿੰਡ ਚਹੇੜੂ ਦੇ ਅੰਦਰ। ਸੋ ਸਾਥੀਓ, ਪਿੰਡ ਚਹੇੜੂ ਦੇ ਅੰਦਰ ਐਂਟਰੀ ਕਰ ਰਹੇ ਹੈਗੇ ਆ, ਅ, ਦਿਖਾਵਾਂਗੇ ਕਿ ਕਿਸ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਹੋਏ ਹੈਗੇ ਆ। ਪਿੰਡ ਦੇ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਵੱਲੋਂ ਕਿਸ ਕਿਸ ਤਰ੍ਹਾਂ ਦੇ ਕਾਰਜ ਕੀਤੇ ਗਏ ਲੋਕਾਂ ਦੀ ਸੁੱਖ ਸਹੂਲਤ ਵਾਸਤੇ, ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ। ਸੋ ਸਾਥੀਓ, ਇਸ ਲਾਈਵ ਵੀਡੀਓ ਵਿੱਚ ਅੱਗੇ ਦਿਖਾ ਦਿੰਦਾ ਹਾਂ ਕਿ ਅ, ਪਿੰਡ ਚਹੇੜੂ ਦੀਆਂ ਤਸਵੀਰਾਂ, ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ, ਗ੍ਰਾਮ ਪੰਚਾਇਤ ਚਹੇੜੂ, ਜਿੱਥੇ ਕਿ ਧਰਮਸ਼ਾਲਾ ਦੀ ਉਸਾਰੀ ਕੀਤੀ ਗਈ। ਦੇਖ ਸਕਦੇ ਹੋ ਤਸਵੀਰਾਂ ਵਿੱਚ। ਖੈਰ, ਇੱਥੇ ਵੀ ਕਹਿ ਸਕਦੇ ਕੁਝ ਕਾਰਜ ਅਧੂਰੇ ਹੁੰਦੇ ਹਨ, ਉਹ ਵੀ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਰਪੰਚੀ ਜਿੱਤਣ ਤੋਂ ਬਾਅਦ ਇਹ ਬਾਕੀ ਦੇ ਅਧੂਰੇ ਕੰਮ ਵੀ ਜਿਹੜੇ ਆ ਜਲਦ ਹੀ ਪੂਰੇ ਕਰਾਂਗੇ। ਤਸਵੀਰਾਂ ਧਰਮਸ਼ਾਲਾ ਚਹੇੜੂ ਦੀਆਂ। ਆਓ ਚੱਲਦੇ ਹਾਂ ਅੱਗੇ। ਸੋ ਸਾਥੀਓ, ਇਹ ਪਿੰਡ ਚਹੇੜੂ ਦੇ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ, ਜਿੱਥੇ ਕਿ ਅ, ਲੈਂਟਰ ਪਾਇਆ ਗਿਆ, ਲੈਂਟਰ ਦੀ ਉਸਾਰੀ ਕੀਤੀ ਗਈ ਪਿੰਡ ਵਾਸੀਆਂ ਦੀ ਸੁੱਖ ਸਹੂਲਤ ਲਈ। ਤਸਵੀਰਾਂ ਚਹੇੜੂ ਦੇ ਸ਼ਮਸ਼ਾਨ ਘਾਟ ਦੀਆਂ। ਆਓ ਚੱਲਦੇ ਹਾਂ ਅੱਗੇ। ਸੋ ਪਿੰਡ ਦੇ ਬਾਹਰੋਂ ਬਾਹਰ ਇਹ ਸੜਕ ਜਿਹੜੀ ਹੈਗੀ ਆ ਇੱਕ, ਇਹ ਵੀ ਬਣਾਈ ਗਈ ਸਰਪੰਚ ਸਾਹਿਬ ਵੱਲੋਂ, ਜੋ ਕਿ ਪਿੰਡ ਦੇ ਇੱਕ ਕੋਨੇ ਤੇ ਜਾ ਕੇ ਖਤਮ ਹੁੰਦੀ ਹੈਗੀ ਆ। ਇਹ ਵੀ ਜਿਹੜੀ ਆ ਹਾਲ ਹੀ ਵਿੱਚ ਬਣਾਈ ਗਈ, ਪਹਿਲਾਂ ਕਾਫੀ ਇੱਥੇ ਖਸਤਾ ਹਾਲਤ ਹੁੰਦੀ ਸੀਗੀ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਆ ਹੌਲੀ ਹੌਲੀ ਪਿੰਡ ਦੀ ਨੁਹਾਰ ਜਿਹੜੀ ਹੈਗੀ ਆ ਬਦਲੀ ਨਜ਼ਰ ਆਈ। ਆਓ ਚੱਲਦੇ ਹਾਂ ਅੱਗੇ। ਸੋ ਇਹ ਤਸਵੀਰਾਂ ਚਹੇੜੂ ਦੀ ਕਲੋਨੀ ਦੀਆਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ ਹੈਗਾ ਵਾ ਸਰਪੰਚ ਸਰਵਣ ਸਿੰਘ ਦਿਓ ਵੱਲੋਂ। ਸਿੱਧੀਆਂ ਤਸਵੀਰਾਂ ਸਕਰੀਨ ਤੇ ਦਿਖਾ ਦਿੰਦੇ ਹਾਂ ਚਹੇੜੂ ਦੀ ਕਲੋਨੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ।
ਸੋ ਇਹ ਵੀ ਤਸਵੀਰਾਂ ਪਿੰਡ ਚਹੇੜੂ ਦੀਆਂ ਕਿ ਜਿਹੜੀ ਪਾਰਕ ਦੀ ਜਿਹੜੀ ਹੈਗੀ ਆ, ਇੱਥੇ ਪਾਰਕ ਬਣਾਈ ਜਾਵੇਗੀ ਤਾਂ ਜੋ ਸ਼ਾਮ ਸਵੇਰੇ ਜਿਹੜੇ ਬੱਚੇ, ਬਜ਼ੁਰਗ ਇੱਥੇ ਬੈਠ ਸਕਣ, ਟਹਿਲ ਸਕਣ। ਇਹ ਜਿਹੜੀ ਜਗ੍ਹਾ ਹੈਗੀ ਆ ਪਿੰਡ ਚਹੇੜੂ ਦੀ, ਪਾਰਕ ਦੇ ਲਈ ਉਲੀਕੀ ਗਈ। ਸੋ ਪਿੰਡ ਵਿਖੇ ਇੱਕ ਪੰਚਾਇਤ ਘਰ ਵੀ ਜਿਹੜਾ ਹੈਗਾ ਵਾ ਬਣਾਇਆ ਗਿਆ। ਦੇਖਦੇ ਹੋ ਦੇਖ ਸਕਦੇ ਹੋ ਕਿ ਅੰਦਰ ਤੱਕ ਜਿਹੜਾ ਹੈਗਾ ਵਾ ਇਹ ਪੰਚਾਇਤ ਘਰ ਦੀ ਜਿਹੜੀਆਂ ਕਾਫੀ ਸੁਚੱਜੇ ਤਰੀਕੇ ਨਾਲ ਜਿਹੜੀ ਇਹਦੀ ਉਸਾਰੀ ਕੀਤੀ ਗਈ ਤਾਂ ਜੋ ਪਿੰਡ ਦੀ ਬਿਹਤਰੀ ਲਈ ਜਿਹੜੇ ਇੱਥੇ ਫੈਸਲੇ ਲਏ ਜਾਣ। ਆਓ ਚੱਲਦੇ ਹਾਂ ਅੱਗੇ। ਇਹ ਸਨ ਤਸਵੀਰਾਂ ਪਿੰਡ ਦੇ ਪੰਚਾਇਤ ਘਰ ਦੀਆਂ। ਪਿੰਡ ਚਹੇੜੂ ਵਿਖੇ ਹੀ ਬਾਹਰੋਂ ਬਾਹਰ ਇੱਕ ਧਾਰਮਿਕ ਸਥਾਨ ਨੂੰ ਜਾਂਦੀ ਸੜਕ ਦੀ ਜਿਹੜੀ ਹੈਗੀ ਆ, ਦੇਖ ਸਕਦੇ ਹੋ ਕਿਸ ਤਰ੍ਹਾਂ ਟਾਈਲਾਂ ਦਾ ਕੰਮ ਕਰਵਾਇਆ ਗਿਆ ਸਰਪੰਚ ਸਾਹਿਬ ਵੱਲੋਂ। ਇੱਧਰ ਆਪਣੇ ਕੁਝ ਕਿਸਾਨ ਵੀਰਾਂ ਦੇ ਮੋਟਰਾਂ ਵੀ ਲੱਗਦੀਆਂ ਹੈਗੀਆਂ ਵਾ ਔਰ ਇੱਕ ਧਾਰਮਿਕ ਸਥਾਨ ਵੀ ਹੈਗਾ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿੰਨੇ ਸੁਚੱਜੇ ਤਰੀਕੇ ਨਾਲ ਜਿਹੜਾ ਇਹ ਰਸਤਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ। ਆਓ ਚੱਲਦੇ ਹਾਂ ਅੱਗੇ। ਸੋ ਪਿੰਡ ਵਿਖੇ ਇੱਕ ਪੰਚਾਇਤ ਘਰ ਵੀ ਜਿਹੜਾ ਹੈਗਾ ਵਾ ਬਣਾਇਆ ਗਿਆ। ਦੇਖਦੇ ਹੋ ਦੇਖ ਸਕਦੇ ਹੋ ਕਿ ਅੰਦਰ ਤੱਕ ਜਿਹੜਾ ਹੈਗਾ ਵਾ ਇਹ ਪੰਚਾਇਤ ਘਰ ਦੀ ਜਿਹੜੀਆਂ ਕਾਫੀ ਸੁਚੱਜੇ ਤਰੀਕੇ ਨਾਲ ਜਿਹੜੀ ਇਹਦੀ ਉਸਾਰੀ ਕੀਤੀ ਗਈ ਤਾਂ ਜੋ ਪਿੰਡ ਦੀ ਬਿਹਤਰੀ ਲਈ ਜਿਹੜੇ ਇੱਥੇ ਫੈਸਲੇ ਲਏ ਜਾਣ। ਆਓ ਚੱਲਦੇ ਹਾਂ ਅੱਗੇ। ਇਹ ਸਨ ਤਸਵੀਰਾਂ ਪਿੰਡ ਦੇ ਪੰਚਾਇਤ ਘਰ ਦੀਆਂ। ਪਿੰਡ ਚਹੇੜੂ ਵਿਖੇ ਹੀ ਬਾਹਰੋਂ ਬਾਹਰ ਇੱਕ ਧਾਰਮਿਕ ਸਥਾਨ ਨੂੰ ਜਾਂਦੀ ਸੜਕ ਦੀ ਜਿਹੜੀ ਹੈਗੀ ਆ, ਦੇਖ ਸਕਦੇ ਹੋ ਕਿਸ ਤਰ੍ਹਾਂ ਟਾਈਲਾਂ ਦਾ ਕੰਮ ਕਰਵਾਇਆ ਗਿਆ ਸਰਪੰਚ ਸਾਹਿਬ ਵੱਲੋਂ। ਇੱਧਰ ਆਪਣੇ ਕੁਝ ਕਿਸਾਨ ਵੀਰਾਂ ਦੇ ਮੋਟਰਾਂ ਵੀ ਲੱਗਦੀਆਂ ਹੈਗੀਆਂ ਵਾ ਔਰ ਇੱਕ ਧਾਰਮਿਕ ਸਥਾਨ ਵੀ ਹੈਗਾ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿੰਨੇ ਸੁਚੱਜੇ ਤਰੀਕੇ ਨਾਲ ਜਿਹੜਾ ਇਹ ਰਸਤਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ। ਆਓ ਚੱਲਦੇ ਹਾਂ ਅੱਗੇ। ਸੋ ਸਰਪੰਚ ਚਹੇੜੂ ਸਰਦਾਰ ਸਰਵਣ ਸਿੰਘ ਦਿਓ ਵੱਲੋਂ ਇੱਕ ਮਹਾਨ ਔਰ ਵੱਡਾ ਉਪਰਾਲਾ, ਪਿੰਡ ਵਿਖੇ ਡਿਸਪੈਂਸਰੀ ਦੀ ਉਸਾਰੀ ਕੀਤੀ ਗਈ। ਦਿਖਾ ਦਿੰਦੇ ਹਾਂ, ਥੋੜ੍ਹਾ ਹੀ ਕੰਮ ਅਜੇ ਬਾਕੀ ਹੈਗਾ, ਉਹ ਵੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਕੰਪਲੀਟ ਕੀਤਾ ਜਾਵੇਗਾ, ਸਰਪੰਚ ਸਾਹਿਬ ਦਾ ਦਾਅਵਾ ਹੈਗਾ ਵਾ। ਇਹ ਤਸਵੀਰਾਂ ਹਨ ਪਿੰਡ ਦੀ ਡਿਸਪੈਂਸਰੀ ਦੀਆਂ, ਜੋ ਕਿ ਜਲਦ ਹੀ ਜਿਸ ਦਾ ਆਗਾਜ਼ ਹੋਵੇਗਾ। ਔਰ ਨਾਲ ਹੀ ਇੱਕ ਆਂਗਣਵਾੜੀ ਸੈਂਟਰ, ਆਂਗਣਵਾੜੀ ਸਕੂਲ ਜਿਹੜਾ ਹੈਗਾ ਵਾ, ਉਸ ਦੀ ਵੀ ਨਵੀਂ ਉਸਾਰੀ, ਇੱਕ ਹੋਰ ਬਿਲਡਿੰਗ ਜਿਹੜੀ ਹੈਗੀ ਆ ਇਸ ਡਿਸਪੈਂਸਰੀ ਦੇ ਬਿਲਕੁਲ ਨਾਲ। ਆਓ ਚੱਲਦੇ ਹਾਂ ਅੱਗੇ। ਸੋ ਇਹ ਤਸਵੀਰਾਂ ਚਹੇੜੂ ਦਾ ਆਂਗਣਵਾੜੀ ਸਕੂਲ ਦੀਆਂ, ਇਸ ਦੀ ਵੀ ਉਸਾਰੀ ਕੀਤੀ ਗਈ ਸਰਪੰਚ ਸਾਹਿਬ ਵੱਲੋਂ, ਜਦ ਕਿ ਹਜੇ ਥੋੜ੍ਹਾ ਕੰਮ ਹਜੇ ਬਾਕੀ ਹੈਗਾ, ਉਹ ਵੀ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਵਾ ਕੰਪਲੀਟ ਕਰ ਦਿੱਤਾ ਜਾਏਗਾ।
ਸੋ ਸਰਪੰਚ ਚਹੇੜੂ ਸਰਦਾਰ ਸਰਵਣ ਸਿੰਘ ਦਿਓ ਵੱਲੋਂ ਇੱਕ ਮਹਾਨ ਔਰ ਵੱਡਾ ਉਪਰਾਲਾ, ਪਿੰਡ ਵਿਖੇ ਡਿਸਪੈਂਸਰੀ ਦੀ ਉਸਾਰੀ ਕੀਤੀ ਗਈ। ਦਿਖਾ ਦਿੰਦੇ ਹਾਂ, ਥੋੜ੍ਹਾ ਹੀ ਕੰਮ ਅਜੇ ਬਾਕੀ ਹੈਗਾ, ਉਹ ਵੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਕੰਪਲੀਟ ਕੀਤਾ ਜਾਵੇਗਾ, ਸਰਪੰਚ ਸਾਹਿਬ ਦਾ ਦਾਅਵਾ ਹੈਗਾ ਵਾ। ਇਹ ਤਸਵੀਰਾਂ ਹਨ ਪਿੰਡ ਦੀ ਡਿਸਪੈਂਸਰੀ ਦੀਆਂ, ਜੋ ਕਿ ਜਲਦ ਹੀ ਜਿਸ ਦਾ ਆਗਾਜ਼ ਹੋਵੇਗਾ। ਔਰ ਨਾਲ ਹੀ ਇੱਕ ਆਂਗਣਵਾੜੀ ਸੈਂਟਰ, ਆਂਗਣਵਾੜੀ ਸਕੂਲ ਜਿਹੜਾ ਹੈਗਾ ਵਾ, ਉਸ ਦੀ ਵੀ ਨਵੀਂ ਉਸਾਰੀ, ਇੱਕ ਹੋਰ ਬਿਲਡਿੰਗ ਜਿਹੜੀ ਹੈਗੀ ਆ ਇਸ ਡਿਸਪੈਂਸਰੀ ਦੇ ਬਿਲਕੁਲ ਨਾਲ। ਆਓ ਚੱਲਦੇ ਹਾਂ ਅੱਗੇ। ਸੋ ਇਹ ਤਸਵੀਰਾਂ ਚਹੇੜੂ ਦਾ ਆਂਗਣਵਾੜੀ ਸਕੂਲ ਦੀਆਂ, ਇਸ ਦੀ ਵੀ ਉਸਾਰੀ ਕੀਤੀ ਗਈ ਸਰਪੰਚ ਸਾਹਿਬ ਵੱਲੋਂ, ਜਦ ਕਿ ਹਜੇ ਥੋੜ੍ਹਾ ਕੰਮ ਹਜੇ ਬਾਕੀ ਹੈਗਾ, ਉਹ ਵੀ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਵਾ ਕੰਪਲੀਟ ਕਰ ਦਿੱਤਾ ਜਾਏਗਾ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਪਿੰਡ ਚਹੇੜੂ ਦੇ ਅੰਦਰ ਦੀਆਂ ਕਿ ਇਹ ਜਿਹੜਾ ਰਸਤਾ ਹੈਗਾ ਵਾ, ਇਸ 'ਤੇ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ ਸਰਪੰਚ ਸਾਹਿਬ ਵੱਲੋਂ। ਸਾਰੇ ਦਾ ਸਾਰਾ ਰਸਤਾ ਪਿੰਡ ਦੇ ਅੰਦਰ ਦਾ ਹੈ, ਜਿਹੜਾ ਕਿ ਬੜੇ ਹੀ ਸੁਚੱਜੇ ਤਰੀਕੇ ਨਾਲ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਵਿੱਚ ਕੋਈ ਦਿੱਕਤ ਨਾ ਆ ਸਕੇ। ਤਸਵੀਰਾਂ ਗਵਾਹੀ ਭਰਦੀਆਂ ਹਨ ਕਿ ਕਿਸ ਤਰ੍ਹਾਂ ਪਿੰਡ ਦਾ ਵਿਕਾਸ ਹੋਇਆ। ਆਓ ਚੱਲਦੇ ਹਾਂ ਅੱਗੇ। ਰਸਤਾ ਜਿਹੜਾ ਹੈਗਾ ਵਾ ਪਿੰਡ ਦੇ ਬਾਹਰੋਂ ਬਾਹਰ ਸਰਪੰਚ ਸਾਹਿਬ ਵੱਲੋਂ ਬਣਵਾਇਆ ਗਿਆ, ਜੋ ਕਿ ਅਵਤਾਰ ਸਿੰਘ ਸਨ of Kehar Singh ਦੇ ਖੂਹ ਨੂੰ ਰਸਤਾ ਜਾਂਦਾ ਹੈਗਾ ਇਹ। ਇਸ 'ਤੇ ਵੀ ਜਿਹੜਾ ਇੰਟਰਲੋਕ ਦਾ ਸਾਰੇ ਦਾ ਸਾਰਾ ਕੰਮ ਬਾਖੂਬੀ ਕਰਵਾਇਆ ਗਿਆ। ਤਸਵੀਰਾਂ ਪਿੰਡ ਚਹੇੜੂ ਦੀਆਂ, ਵਿਕਾਸ ਕਾਰਜਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ। ਆਓ ਚੱਲਦੇ ਹਾਂ ਅੱਗੇ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਪਿੰਡ ਚਹੇੜੂ ਦੇ ਅੰਦਰ ਦੀਆਂ ਕਿ ਇਹ ਜਿਹੜਾ ਰਸਤਾ ਹੈਗਾ ਵਾ, ਇਸ 'ਤੇ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ ਸਰਪੰਚ ਸਾਹਿਬ ਵੱਲੋਂ। ਸਾਰੇ ਦਾ ਸਾਰਾ ਰਸਤਾ ਪਿੰਡ ਦੇ ਅੰਦਰ ਦਾ ਹੈ, ਜਿਹੜਾ ਕਿ ਬੜੇ ਹੀ ਸੁਚੱਜੇ ਤਰੀਕੇ ਨਾਲ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਵਿੱਚ ਕੋਈ ਦਿੱਕਤ ਨਾ ਆ ਸਕੇ। ਤਸਵੀਰਾਂ ਗਵਾਹੀ ਭਰਦੀਆਂ ਹਨ ਕਿ ਕਿਸ ਤਰ੍ਹਾਂ ਪਿੰਡ ਦਾ ਵਿਕਾਸ ਹੋਇਆ। ਆਓ ਚੱਲਦੇ ਹਾਂ ਅੱਗੇ। ਰਸਤਾ ਜਿਹੜਾ ਹੈਗਾ ਵਾ ਪਿੰਡ ਦੇ ਬਾਹਰੋਂ ਬਾਹਰ ਸਰਪੰਚ ਸਾਹਿਬ ਵੱਲੋਂ ਬਣਵਾਇਆ ਗਿਆ, ਜੋ ਕਿ ਅਵਤਾਰ ਸਿੰਘ ਸਨ of Kehar Singh ਦੇ ਖੂਹ ਨੂੰ ਰਸਤਾ ਜਾਂਦਾ ਹੈਗਾ ਇਹ। ਇਸ 'ਤੇ ਵੀ ਜਿਹੜਾ ਇੰਟਰਲੋਕ ਦਾ ਸਾਰੇ ਦਾ ਸਾਰਾ ਕੰਮ ਬਾਖੂਬੀ ਕਰਵਾਇਆ ਗਿਆ। ਤਸਵੀਰਾਂ ਪਿੰਡ ਚਹੇੜੂ ਦੀਆਂ, ਵਿਕਾਸ ਕਾਰਜਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ। ਆਓ ਚੱਲਦੇ ਹਾਂ ਅੱਗੇ। ਸੋ ਆਂਗਣਵਾੜੀ ਸੈਂਟਰ ਅਤੇ ਡਿਸਪੈਂਸਰੀ ਦੇ ਬਾਹਰ ਇਹ ਥੜਾ ਬਣਾਇਆ ਗਿਆ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਚੜ੍ਹਨ ਉੱਪਰ ਉਤਰਨ ਵਿੱਚ ਕੋਈ ਦਿੱਕਤ ਨਾ ਆਵੇ। ਤਸਵੀਰਾਂ ਇਹ ਵੀ ਡਿਸਪੈਂਸਰੀ ਦੀਆਂ। ਸਾਥੀਓ, ਇਹ ਰਸਤਾ ਵੀ ਜਿਹੜਾ ਪਿੰਡ ਦੇ ਬਾਹਰੋਂ ਬਾਹਰ ਭੋਲਾ ਸਿੰਘ ਦੇ ਖੂਹ ਨੂੰ ਜਾਂਦਾ ਹੈਗਾ ਵਾ, ਇਹ ਵੀ ਸਰਪੰਚ ਸਰਵਣ ਸਿੰਘ ਦਿਓ ਵੱਲੋਂ ਬਣਾਇਆ ਗਿਆ ਤਾਂ ਜੋ ਸਾਡੇ ਕਿਸਾਨ ਵੀਰਾਂ ਨੂੰ, ਖਾਸ ਤੌਰ 'ਤੇ ਪਿੰਡ ਦੇ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆ ਸਕੇ। ਔਰ ਇਹ ਵੀ ਦੱਸ ਦਈਏ ਕਿ ਕਿਸਾਨ ਗੱਲ ਕਿਸਾਨਾਂ ਦੀ ਚੱਲੀ ਹੈਗੀ ਆ, ਕਿਸਾਨੀ ਅੰਦੋਲਨ ਦੌਰਾਨ ਵੀ ਪਿੰਡ ਚਹੇੜੂ ਸਰਦਾਰ ਸਰਪੰਚ ਸਰਵਣ ਸਿੰਘ ਦਿਓ ਨੇ ਆਪਣਾ ਕਾਫੀ ਵਡਮੁੱਲਾ ਯੋਗਦਾਨ ਪਾਇਆ ਸੀ। ਆਓ ਚੱਲਦੇ ਹਾਂ ਅੱਗੇ। ਵੀ ਤਸਵੀਰਾਂ ਪਿੰਡ ਚਹੇੜੂ ਦੇ ਅੰਦਰ ਦੀਆਂ, ਜਿੱਥੇ ਕਿ ਬਖੂਬੀ ਸਰਪੰਚ ਸਾਹਿਬ ਵੱਲੋਂ ਇੰਟਰਲੋਕ ਦਾ ਕੰਮ ਕੀਤਾ ਗਿਆ।
ਆਓ ਚੱਲਦੇ ਹਾਂ ਅੱਗੇ। ਸੋ ਆਂਗਣਵਾੜੀ ਸੈਂਟਰ ਅਤੇ ਡਿਸਪੈਂਸਰੀ ਦੇ ਬਾਹਰ ਇਹ ਥੜਾ ਬਣਾਇਆ ਗਿਆ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਚੜ੍ਹਨ ਉੱਪਰ ਉਤਰਨ ਵਿੱਚ ਕੋਈ ਦਿੱਕਤ ਨਾ ਆਵੇ। ਤਸਵੀਰਾਂ ਇਹ ਵੀ ਡਿਸਪੈਂਸਰੀ ਦੀਆਂ। ਸਾਥੀਓ, ਇਹ ਰਸਤਾ ਵੀ ਜਿਹੜਾ ਪਿੰਡ ਦੇ ਬਾਹਰੋਂ ਬਾਹਰ ਭੋਲਾ ਸਿੰਘ ਦੇ ਖੂਹ ਨੂੰ ਜਾਂਦਾ ਹੈਗਾ ਵਾ, ਇਹ ਵੀ ਸਰਪੰਚ ਸਰਵਣ ਸਿੰਘ ਦਿਓ ਵੱਲੋਂ ਬਣਾਇਆ ਗਿਆ ਤਾਂ ਜੋ ਸਾਡੇ ਕਿਸਾਨ ਵੀਰਾਂ ਨੂੰ, ਖਾਸ ਤੌਰ ਤੇ ਪਿੰਡ ਦੇ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆ ਸਕੇ। ਔਰ ਇਹ ਵੀ ਦੱਸ ਦਈਏ ਕਿ ਕਿਸਾਨ ਗੱਲ ਕਿਸਾਨਾਂ ਦੀ ਚੱਲੀ ਹੈਗੀ ਆ, ਕਿਸਾਨੀ ਅੰਦੋਲਨ ਦੌਰਾਨ ਵੀ ਪਿੰਡ ਚਹੇੜੂ ਸਰਦਾਰ ਸਰਪੰਚ ਸਰਵਣ ਸਿੰਘ ਦਿਓ ਨੇ ਆਪਣਾ ਕਾਫੀ ਵਡਮੁੱਲਾ ਯੋਗਦਾਨ ਪਾਇਆ ਸੀ। ਆਓ ਚੱਲਦੇ ਹਾਂ ਅੱਗੇ। ਵੀ ਤਸਵੀਰਾਂ ਪਿੰਡ ਚਹੇੜੂ ਦੇ ਅੰਦਰ ਦੀਆਂ, ਜਿੱਥੇ ਕਿ ਬਖੂਬੀ ਸਰਪੰਚ ਸਾਹਿਬ ਵੱਲੋਂ ਇੰਟਰਲੋਕ ਦਾ ਕੰਮ ਕੀਤਾ ਗਿਆ। ਆਓ ਚੱਲਦੇ ਹਾਂ ਅੱਗੇ। ਰਸਤਾ ਵੀ ਜਿਹੜਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ ਹੈਗਾ ਵਾ, ਜੋ ਕਿ ਜੀਤ ਸਿੰਘ ਸਨ of Gurdas Singh ਦੇ ਖੂਹ ਨੂੰ ਜਾਂਦਾ ਹੈਗਾ ਔਰ ਹੋਰ ਵੀ ਜਿਹੜੇ ਅੱਗੇ ਖੂਹ ਲੱਗਦੇ ਹੈਗੇ ਆ, ਇਹ ਸਾਰਾ ਦੀ ਸਾਰੇ ਦਾ ਸਾਰਾ ਰਸਤਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸ ਦਈਏ ਕਿ ਰਸਤਾ ਇਹ ਪਿੰਡ ਦੇ ਬਾਹਰੋਂ ਬਾਹਰ ਹੈਗਾ ਵਾ। ਆਓ ਚੱਲਦੇ ਹਾਂ ਅੱਗੇ। ਰਸਤਾ ਵੀ ਜਿਹੜਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ ਹੈਗਾ ਵਾ, ਜੋ ਕਿ ਜੀਤ ਸਿੰਘ ਸਨ of Gurdas Singh ਦੇ ਖੂਹ ਨੂੰ ਜਾਂਦਾ ਹੈਗਾ ਔਰ ਹੋਰ ਵੀ ਜਿਹੜੇ ਅੱਗੇ ਖੂਹ ਲੱਗਦੇ ਹੈਗੇ ਆ, ਇਹ ਸਾਰਾ ਦੀ ਸਾਰੇ ਦਾ ਸਾਰਾ ਰਸਤਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸ ਦਈਏ ਕਿ ਰਸਤਾ ਇਹ ਪਿੰਡ ਦੇ ਬਾਹਰੋਂ ਬਾਹਰ ਹੈਗਾ ਵਾ। ਆਓ ਚੱਲਦੇ ਹਾਂ ਅੱਗੇ। ਰਸਤਾ ਵੀ ਜਿਹੜਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ ਹੈਗਾ ਵਾ, ਜੋ ਕਿ ਜੀਤ ਸਿੰਘ ਸਨ of Gurdas Singh ਦੇ ਖੂਹ ਨੂੰ ਜਾਂਦਾ ਹੈਗਾ ਔਰ ਹੋਰ ਵੀ ਜਿਹੜੇ ਅੱਗੇ ਖੂਹ ਲੱਗਦੇ ਹੈਗੇ ਆ, ਇਹ ਸਾਰਾ ਦੀ ਸਾਰੇ ਦਾ ਸਾਰਾ ਰਸਤਾ ਸਰਪੰਚ ਸਾਹਿਬ ਵੱਲੋਂ ਬਣਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਦੱਸ ਦਈਏ ਕਿ ਰਸਤਾ ਇਹ ਪਿੰਡ ਦੇ ਬਾਹਰੋਂ ਬਾਹਰ ਹੈਗਾ ਵਾ। ਆਓ ਚੱਲਦੇ ਹਾਂ ਅੱਗੇ। ਸੋ ਤਸਵੀਰਾਂ ਦਿਖਾ ਦਿੰਦਾ ਹਾਂ ਜਿਹੜੀ ਕਿ ਪਾਣੀ ਦੀ ਟੈਂਕੀ ਪਿੰਡ ਦੇ ਚਹੇੜੂ ਵਿਖੇ ਬਾਹਰੋਂ ਬਾਹਰ ਬਣੀ ਹੋਈ ਹੈਗੀ ਆ। ਇੱਥੇ ਵੀ ਜਿਹੜਾ ਸਰਪੰਚ ਸਾਹਿਬ ਵੱਲੋਂ ਸਾਰੇ ਦਾ ਸਾਰਾ ਇਹ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿੰਡ ਚਹੇੜੂ ਦਾ ਵਿਕਾਸ। ਆਓ ਚੱਲਦੇ ਹਾਂ ਅੱਗੇ। ਸੋ ਤਸਵੀਰਾਂ ਦਿਖਾ ਦਿੰਦਾ ਹਾਂ ਜਿਹੜੀ ਕਿ ਪਾਣੀ ਦੀ ਟੈਂਕੀ ਪਿੰਡ ਦੇ ਚਹੇੜੂ ਵਿਖੇ ਬਾਹਰੋਂ ਬਾਹਰ ਬਣੀ ਹੋਈ ਹੈਗੀ ਆ। ਇੱਥੇ ਵੀ ਜਿਹੜਾ ਸਰਪੰਚ ਸਾਹਿਬ ਵੱਲੋਂ ਸਾਰੇ ਦਾ ਸਾਰਾ ਇਹ ਜਿਹੜਾ ਇੰਟਰਲੋਕ ਦਾ ਕੰਮ ਕਰਵਾਇਆ ਗਿਆ। ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿੰਡ ਚਹੇੜੂ ਦਾ ਵਿਕਾਸ। ਆਓ ਚੱਲਦੇ ਹਾਂ ਅੱਗੇ। ਸੋ ਸਰਪੰਚ ਸਾਹਿਬ ਵੱਲੋਂ ਇਸ ਰਸਤੇ ਦੀ ਵੀ ਉਸਾਰੀ ਕੀਤੀ ਗਈ, ਰਸਤਾ ਬਣਾਇਆ ਗਿਆ, ਜੋ ਕਿ ਸਤਨਾਮ ਸਿੰਘ ਕੱਕਿਆਂ ਵਾਲੇ ਅਤੇ ਪੰਚਾਇਤ ਮੈਂਬਰ ਦਲਜੀਤ ਸਿੰਘ ਦੇ ਜਿਹੜੇ ਖੂਹ ਨੂੰ ਇਹ ਰਸਤੇ ਜਾਂਦੇ, ਇਸ ਨੂੰ ਵੀ ਜਿਹੜਾ ਹੈਗਾ ਕੰਪਲੀਟ ਕੀਤਾ ਗਿਆ। ਤਸਵੀਰਾਂ ਪਿੰਡ ਚਹੇੜੂ ਦੀਆਂ। ਆਓ ਚੱਲਦੇ ਹਾਂ ਅੱਗੇ। ਇੱਕ ਹੋਰ ਵੱਡਾ ਉਪਰਾਲਾ ਜਿਹੜਾ ਹੈਗਾ ਵਾ ਬਾਬਾ ਤਾਣਾ ਸਾਹਿਬ ਜੀ ਜਠੇਰੇ ਗੋਦ ਦਿਓ ਇਹ ਨਾਲ ਲੱਗਦੀ ਜਿਹੜੀ ਆ ਕੈਨੇਡਾ ਵਾਲੇ ਬਿੱਲਾ ਅਤੇ ਹੋਰ ਕਿਸਾਨ ਵੀਰ ਹੈਗੇ, ਉਹਨਾਂ ਦੇ ਜਿਹੜੀ ਖੂਹਾਂ ਵੀ ਜਾਂਦੀ ਹੈ ਸੜਕ ਦੀ ਵੀ ਸਰਪੰਚ ਸਾਹਿਬ ਵੱਲੋਂ ਬਣਾਈ ਗਈ।
ਵਿਕਾਸ ਕਾਰਜਾਂ ਦੇ ਮੂੰਹ ਬੋਲਦੀਆਂ ਤਸਵੀਰਾਂ ਪਿੰਡ ਚਹੇੜੂ। ਆਓ ਚੱਲਦੇ ਹਾਂ ਅੱਗੇ। ਸੋ ਇਸੇ ਹੀ ਤਰ੍ਹਾਂ ਸਰਪੰਚ ਸਾਹਿਬ ਨੇ ਇਹ ਰਸਤਾ ਵੀ ਬਣਾਇਆ, ਮੱਖਣ ਸਿੰਘ ਜੋ ਕਿ ਸੁੱਚਾ ਸਿੰਘ ਦੇ ਖੂਹ ਨੂੰ ਜਾਂਦਾ ਹੈਗਾ ਵਾ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸਾਨੀ ਅਤੇ ਕਿਸਾਨ ਵੀਰਾਂ ਨਾਲ ਪਿਆਰ ਕਰਨ ਵਾਲੇ ਸਰਪੰਚ ਸਰਵਣ ਸਿੰਘ ਦਿਓ, ਸਰਪੰਚ ਚਹੇੜੂ ਨੇ ਇਹ ਰਸਤਾ ਵੀ ਬਣਾਇਆ। ਤਸਵੀਰਾਂ ਪਿੰਡ ਚਹੇੜੂ ਦੀਆਂ। ਸੋ ਇਸੇ ਹੀ ਤਰ੍ਹਾਂ ਜਿਹੜਾ ਹੈਗਾ ਇਹ ਵੀ ਰਸਤਾ ਇੱਕ ਪਿੰਡ ਚਹੇੜੂ ਦੇ ਰਾਜਪਾਲ ਜੀ ਦੇ ਖੂਹ ਨੂੰ ਜਿਹੜਾ ਬਣਾਇਆ ਗਿਆ ਹੈਗਾ ਸਰਪੰਚ ਚਹੇੜੂ ਵੱਲੋਂ। ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ ਪਿੰਡ ਚਹੇੜੂ ਦੇ ਵਿਕਾਸ ਦੀਆਂ। ਸਰਪੰਚ ਸਾਹਿਬ, ਵੀਹ ਅਕਤੂਬਰ ਦੀ ਜਿਹੜੀ ਸਰਪੰਚੀ ਦੀ ਇਲੈਕਸ਼ਨ ਹੈਗੀ ਐਲਾਨੀ ਜਾ ਚੁੱਕੀ ਹੈਗੀ ਆ, ਔਰ ਜੇਕਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਕਿਸ ਕਿਸ ਤਰ੍ਹਾਂ ਦੇ ਪਿੰਡ ਚਹੇੜੂ ਵਿਖੇ ਵਿਕਾਸ ਕਾਰਜ ਹੋਏ?
ਮੈਂ ਸਰਪੰਚ ਪਿੰਡ ਚਹੇੜੂ ਸਰਵਣ ਸਿੰਘ ਦਿਓ ਮੈਂ ਤੁਹਾਨੂੰ ਦੱਸਦਾ ਕਿਹੜੇ ਕਿਹੜੇ ਕੰਮ ਮੇਰੀ ਟਰਮ ਵਿੱਚ ਹੋਏ ਔਰ ਮੈਂ ਪੂਰੀ ਕੋਸ਼ਿਸ਼ ਨਾਲ ਕਰਾਏ, ਅਜੇ ਵੀ ਹੋ ਰਹੇ ਆ।
ਜੀ।
ਉਹਨਾਂ ਵਿੱਚ ਸਭ ਤੋਂ ਪਹਿਲਾਂ ਪੰਜ ਸਾਲ ਪਹਿਲਾਂ ਸਾਡਾ ਪੁਲੀਆਂ ਦਾ ਰਸਤਾ ਬਹੁਤ ਟੁੱਟਾ ਹੋਇਆ ਸੀ, ਸਭ ਤੋਂ ਪਹਿਲਾਂ ਉਹ ਬਣਾਇਆ। ਉਦੋਂ ਬਾਅਦ ਸ਼ਮਸ਼ਾਨ ਘਾਟ, ਐਸੀ ਸ਼ਮਸ਼ਾਨ ਘਾਟ ਉੱਤੇ ਸ਼ੈੱਡ ਬਣਾਈ, ਸੰਸਕਾਰ ਜਿੱਥੇ ਕਰਦੇ ਆ ਉਹ ਜਗ੍ਹਾ ਬਣਾਈ ਤੇ ਬਰਾਂਡਾ ਬਣਾਇਆ।
ਜੀ,
ਨੰਬਰ ਤਿੰਨ 'ਤੇ ਫਿਰ ਧਰਮਸ਼ਾਲਾ ਦੀ ਉਸਾਰੀ ਕਰਾਈ ਉਹ ਪਿੰਡ ਵਿੱਚ, ਅਤੇ ਫਿਰ ਪੰਚਾਇਤ ਘਰ ਬਣਾਇਆ। ਪੰਚਾਇਤ ਘਰ ਸਾਡੇ ਪਿੰਡ ਹੈ ਹੀ ਨਹੀਂ ਸੀ, ਬਹੁਤ ਵਧੀਆ ਬਣਾਇਆ। ਫਿਰ ਖੂਹਾਂ ਨੂੰ ਜਾਣ ਵਾਲੇ ਰਸਤੇ ਬਣਾਏ, ਨਾ ਤੁਹਾਨੂੰ ਕੀ ਲੈਣੇ ਆ, ਦਸ ਬਾਰਾਂ ਪੰਦਰਾਂ ਰਸਤੇ ਬਣਾਏ ਆ ਜੋ ਬਿਲਕੁਲ ਹੈ ਹੀ ਨਹੀਂ ਸੀ, ਇੱਟਾਂ ਲਵਾਈਆਂ ਸਾਡਿਆਂ ਦੀ। ਅਜੇ ਵੀ ਇੱਕ ਰਸਤਾ ਹਾਲੇ ਵੀ ਪਰਸੋਂ ਬਣਾ ਕੇ ਹਟੇ ਆ। ਇੱਥੇ ਸਾਡੇ ਕਲੋਨੀ ਆ ਚਹੇੜੂ ਨੂੰ ਪੈਂਦੀਆਂ, ਕਲੋਨੀਆਂ ਦੇ ਵਿੱਚ ਬਹੁਤ ਕੰਮ ਕਰਾਇਆ, ਰਸਤੇ ਬਣਾਏ, ਹੋਰ ਵੀ ਕੰਮ ਕਰਾਏ, ਵਾਟਰ ਟੈਂਕ ਦਾ ਕੰਮ ਕਰਾਇਆ ਜਿੱਥੋਂ ਸਾਰੇ ਪਿੰਡ ਨੂੰ ਸਪਲਾਈ ਆਉਂਦੀ ਆ। ਸਾਡੇ ਉਹ ਸ਼ਮਸ਼ਾਨ ਘਾਟ, ਜਨਰਲ ਸ਼ਮਸ਼ਾਨ ਘਾਟ ਦੇ ਕੋਲ ਆ, ਉਹ ਆ ਕਾਫੀ ਕੰਮ ਕਰਾਇਆ। ਜਨਰਲ ਜਿਹੜਾ ਸ਼ਮਸ਼ਾਨ ਘਾਟ ਆ ਉੱਥੇ ਟਾਂਕਾਂ ਲਵਾਈਆਂ, ਉੱਥੇ ਕੰਮ ਕਰਾਇਆ। ਫਿਰ ਉੱਥੇ ਹੋਰ ਨਾਲੇ ਇੱਕ ਰਸਤਾ ਆ ਉਹ ਬਣਾਇਆ। ਫਿਰ ਆਂਗਣਵਾੜੀ, ਆਂਗਣਵਾੜੀਆਂ ਦੋ ਬਣਾਈਆਂ, ਇੱਕ ਬਣਾਈ ਜਿੱਥੇ ਪਹਿਲੀ ਸੀਗੀ ਉਹ ਉਹਦੀ ਖਸਤਾ ਹਾਲਤ ਸੀ, ਉਹ ਢਾਈ, ਢਾਹ ਕੇ ਉਹ ਬਣਾਈ। ਇੱਕ ਸਕੂਲ ਦੇ ਵਿੱਚ ਬਣਾਈ, ਸਕੂਲ ਦੇ ਵਿੱਚ ਇੱਕ ਆਂਗਣਵਾੜੀ ਬਣਾਈ ਜੋ ਰੈਡੀ ਆ ਹੁਣ। ਇੱਕ ਫਿਰ ਡਿਸਪੈਂਸਰੀ ਬਣਾਈ ਜਿਹੜੀ ਕਿ ਬਹੁਤ ਜ਼ਰੂਰੀ ਸੀ, ਉਹ ਕਦੇ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਬਣੀ ਸੀ ਡਿਸਪੈਂਸਰੀ, ਡਿੱਗੀ ਹੋਈ ਸੀ ਸਭ ਕੁਛ, ਉਹ ਬਣਾਈ, ਉਹ ਵੀ ਤਿਆਰ ਆ। ਫਿਰ ਇੱਕ ਡਿਸਪੋਜ਼ੇਬਲ ਕੂੜਾ ਵਗੈਰਾ ਸੁੱਟਣ ਲਈ ਜਗ੍ਹਾ ਬਣਾਈ, ਉਹ ਇਹ ਅੱਧੀ ਕੁ ਬਣ ਗਈ, ਕੁਛ ਰਹਿੰਦੀ ਆ ਹਾਲੇ ਉਹ, ਪਰ ਉੱਥੋਂ ਅਸੀਂ ਮੂਵ ਕਰ ਦੇਣੀ ਹੁਣ। ਉੱਥੇ ਅਸੀਂ ਪਾਰਕ ਬਣਾਉਣ ਲੱਗੇ ਹਾਂ, ਡਾਕਟਰ ਸਾਹਿਬ ਬਾਬਾ ਅੰਬੇਦਕਰ ਦੇ ਨਾਂ 'ਤੇ ਸ਼ਾਇਦ ਬਣਾਈਏ ਜਲਦੀ, ਉਹ ਵੀ ਇੱਕ ਦੋ ਦਿਨ 'ਚ ਕਰ ਦੇਣਾ ਸ਼ੁਰੂ। ਫਿਰ ਇੱਕ ਸਰੋਵਰ ਇੱਧਰ ਪਵਿੱਤਰ ਸਰੋਵਰ ਸੈਂਟਰ ਗੌਰਮੈਂਟ ਦਾ ਇੱਕ ਜਗ੍ਹਾ ਇਹ, ਉਹ ਬਣਾਇਆ। ਉੱਥੇ ਮੀਂਹ ਦਾ ਪਾਣੀ ਸਿਰਫ ਇਕੱਠਾ ਹੁੰਦਾ, ਦੂਸਰੇ ਖੇਤਾਂ ਦਾ ਪਾਣੀ ਨਹੀਂ ਹੋਏਗਾ ਉਹਦੇ ਵਿੱਚ। ਉਹਦੇ 'ਤੇ ਵੀ ਕੁਛ ਕੰਮ ਹੋਣ ਵਾਲਾ, ਉਹਦੇ 'ਤੇ ਕਾਫੀ ਰੌਲਾ ਵੀ ਪਿਆ ਸੀ ਕਿ ਉਹ ਸਰਪੰਚ ਨੇ ਮਿੱਟੀ ਵੇਚ ਲਈ ਇੱਥੋਂ, ਅਤੇ ਉਹ ਕੋਈ ਇੱਦਾਂ ਦੀ ਗੱਲ ਹੈ ਤਾਂ ਨਹੀਂ ਸੀ। ਬਥੇਰੀਆਂ ਇਨਕੁਆਇਰੀਆਂ ਪੂਰੀਆਂ ਹੋਈਆਂ ਤਾਂ ਫਿਰ ਚੁੱਪ ਹੋ ਗਏ ਸਾਰੇ।
ਫਿਰ ਆ ਕੋਵਿਡ ਵਿੱਚ ਬਥੇਰਾ ਕੁਛ ਕਰਦੇ ਰਹੇ ਆ, ਮੈਨੂੰ ਬਾਹਰੋਂ ਕੈਨੇਡਾ ਤੋਂ, ਇੰਗਲੈਂਡ ਤੋਂ ਪੈਸੇ ਵੀ ਆਉਂਦੇ ਰਹੇ ਆ। ਅਸੀਂ ਰਾਸ਼ਨ ਰੂਸ਼ਨ ਕਾਫੀ ਬਹੁਤ ਵੱਡੀ ਤਾਦਾਦ 'ਚ ਵੰਡੇ, ਪਿੰਡ ਵਾਲਿਆਂ ਨੂੰ ਪਤਾ ਆ। ਫਿਰ ਸਕੂਲ 'ਚ ਕੰਮ ਕਰਾਏ ਔਰ ਬਹੁਤੇ ਮੈਂ ਵੀ ਸੌਰੀ ਕਹਿ ਦਿੰਦਾ ਕਿ ਮੈਂ ਕਈ ਕੰਮ ਫੰਡ 'ਚੋਂ ਨਹੀਂ ਕਰਵਾਏ, ਮੈਂ ਕੋਈ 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 ਅਹਿਸਾਨ ਨਹੀਂ ਕੀਤਾ ਆਪਣੇ ਪਿੰਡ ਦੇ, ਮੇਰੀ ਜ਼ਮੀਰ ਨੇ ਕਿਹਾ ਮੈਂ ਕਰਾਏ ਆ।
ਸਰਪੰਚ ਸਾਹਿਬ, ਹੈਲਥ ਜਿਹੜੀ ਹੈਲਥ ਕਲੱਬ ਦੀ ਜਿਹੜੀ ਹੈਗੀ ਆ ਗ੍ਰਾਂਟ ਵੀ ਆਈ ਸੀ, ਉਹ ਕੰਮ ਕਿੱਥੇ ਕੁ ਪੁੱਜਿਆ?
ਉਹ ਸਭ ਗ੍ਰਾਂਟਾਂ ਆਈਆਂ ਪਈਆਂ, ਪਰ ਹੁਣ ਤਾਂ ਉਹਨਾਂ 'ਚ ਲੱਗ ਜਾਣਾ ਆ। ਚੋਣ ਜਾਬਤਾ, ਹੁਣ ਕੰਮ ਹੋਣਾ ਉਹ ਤੋਂ ਬਾਅਦ ਹੀ ਆ।
ਸੋ ਕਾਫੀ ਕੰਮ ਤੁਸੀਂ ਗਿਣਾਏ ਹੈਗੇ, ਲੇਕਿਨ ਅਜਿਹੇ ਕੰਮਾਂ ਨੂੰ ਲੈ ਕੇ ਅਜਿਹੇ ਕੰਮਾਂ ਲੈ ਕੇ ਪਿੰਡਾਂ 'ਚ ਕਈ ਵਾਰ ਵਿਰੋਧਤਾ ਹੁੰਦੀ ਹੈਗੀ, ਤੁਹਾਡੀ ਵੀ ਵਿਰੋਧਤਾ ਵਗੈਰਾ ਤਾਂ ਕੋਈ ਸਵਾਲ ਪੈਦਾ ਹੋਇਆ?
ਅਜੇ ਬਹੁਤ, ਅਜੇ ਹੋਰ ਬਹੁਤ ਹੈ ਕੰਮ ਤਾਂ। ਇੱਕ ਦੋ ਪਰਸੈਂਟ ਤਾਂ ਬੰਦੇ ਕਰਦੇ ਹੁੰਦੇ ਆ, ਇੱਕ ਦੋ ਪਰਸੈਂਟ ਕਰਦੇ ਹੁੰਦੇ ਆ, ਕਰੀ ਜਾਣ, ਮੈਨੂੰ ਬੜੀ ਪਰਵਾਹ ਨਹੀਂ, ਪਰ ਜਿਹੜੇ ਕੰਮ ਹੋਏ ਉਹ ਦੱਸਦੇ ਹੀ ਆ।
ਸੋ ਸਰਪੰਚੀ ਸਿਰ ਤੇ ਹੈਗੀ ਹੈਗੀ, ਆਉਣ ਵਾਲੇ ਸਮੇਂ 'ਚ ਇਲੈਕਸ਼ਨ ਲੜਨ ਜਾ ਰਹੇ ਹੋ?
ਦੇਖੋ ਜੀ, ਮੈਂ ਪਹਿਲੀ ਵਾਰ ਜਦੋਂ ਮੈਨੂੰ ਬਣਾਇਆ ਪਿਛਲੀ ਵਾਰੀ ਤੇ ਸਰਬਸੰਮਤੀ ਨਾਲ ਬਣਾਇਆ ਸੀ, ਤੇ ਐਤਕੀ ਵੀ ਜੇ ਲੋਕ ਅਪਰੋਚ ਕਰਦੇ ਆ ਮੇਰੇ ਪਿੰਡ ਦੇ, ਮੇਰੇ ਪਿੰਡ ਦੇ ਮੇਰੇ ਖਾਸ ਬੰਦੇ ਜਿਹੜੇ ਕਰ ਰਹੇ ਅਪਰੋਚ, ਤੇ ਜੇ ਉਹ ਮੈਨੂੰ ਕਹਿਣਗੇ ਤਾਂ ਲੜਾਂਗੇ, ਕੋਈ ਚੱਕਰ ਨਹੀਂ। ਔਰ ਦੂਸਰੀ ਗੱਲ ਮੈਂ ਇੱਥੇ ਕਲੀਅਰ ਕਰ ਦਿਆਂ ਕਿ ਮੈਂ ਮੇਰਾ ਸਰਕਾਰੀ ਦੁਆਰੇ ਜੋ ਮਾੜਾ ਮੋਟਾ ਹੈਗਾ ਜੋ ਬੋਲ ਚਾਲ ਪ੍ਰਸ਼ਾਸਨ ਵਿੱਚ, ਮੇਰੀ ਸਰਪੰਚ, ਮੈਂ ਸਰਪੰਚ ਨਹੀਂ ਵੀ ਸੀ ਉਦੋਂ ਵੀ ਇੱਦਾਂ ਹੀ ਸੀ, ਇੰਨਾ ਕੁ ਹੈਗਾ ਸੀ ਮੇਰੀ ਵਾਕਫੀ ਸਰਪੰਚ ਹੁੰਦਿਆਂ ਵੀ ਹੋਈ ਹੈ ਤੇ ਗਾਂਹ ਵੀ ਮੇਰੇ ਨਾ ਵੀ ਮੈਂ ਸਰਪੰਚ ਹੋਣਾ, ਮੇਰੀ ਇੱਦਾਂ ਹੀ ਰਹਿਣੀ ਹੈ, ਜਿੱਥੇ ਰੱਬ ਦੀ ਕਿਰਪਾ ਚਾਹੀਦੀ ਬਸ।
ਸੋ ਜੇਕਰ ਤੁਹਾਨੂੰ ਸ- ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਂਦਾ ਹੈਗਾ ਤਾਂ ਤੁਸੀਂ ਕੀ ਅ, ਕੀ ਅ, ਕਰੋਗੇ ਪਿੰਡ ਵਾਸੀਆਂ ਲਈ?
ਪਿੰਡ ਦੇ ਕੰਮ ਤਾਂ ਬਥੇਰੇ ਹੁੰਦੇ ਆ, ਕੰਮ ਤਾਂ ਕਰਾਂਗੇ ਵੀ, ਅਜੇ ਫੰਡ ਫੁੰਡ ਕਾਫੀ ਆਏ ਹੋ, ਕਰਾਂਗੇ ਕੰਮ। ਕੰਮ ਹੈਗੇ ਕਈ ਅਧੂਰੇ ਹਾਲੇ, ਕਰਾਂਗੇ ਪੂਰੇ। ਆ ਹੁਣੇ ਇੱਕ ਕੱਲ੍ਹ ਪਰਸੋਂ ਪਾਈਪਲਾਈਨ ਪਾਈ ਆ, ਮੀਂਹ ਦਾ ਪਾਣੀ ਉਹਦੇ ਥਾਣੇ ਕੱਢਿਆ, ਉਹ ਬਹੁਤ ਵੱਡਾ ਪ੍ਰੋਜੈਕਟ ਸੀਗਾ, ਛੋਟਾ ਮੋਟਾ ਨਾ ਸੀ। ਉਹ ਡਿਮਾਂਡ ਸੀ ਮੇਰੇ ਪਿੰਡ ਵਾਸੀਆਂ ਦੀ, ਉਹ ਅਜੇ ਚੱਲ ਰਹੀ ਆ, ਪਾਈਪ ਪੈ ਗਏ ਆ, ਕੰਪਲੀਟ ਨਹੀਂ ਪੂਰੇ ਹੋਏ।
ਜੀ।
ਉਹ ਤੋਂ ਬਾਅਦ ਇੱਕ ਉੱਥੇ ਜਿੱਥੇ ਉਹ ਢੇਰਾਂ ਵਾਲੀ ਜਗ੍ਹਾ ਸੀ, ਕੂੜਾ ਸੁੱਟਦੇ ਸੀ, ਉਹ ਫਿਰ ਮੇਰੇ ਪਿੰਡ ਦੇ ਬੰਦਿਆਂ ਨੇ ਓਬਜੈਕਸ਼ਨ ਲਾਇਆ ਵੀ ਇੱਥੇ ਸਾਹਮਣੇ ਗੁਰੂ ਮਹਾਰਾਜ ਦਾ ਗੁਰਦੁਆਰਾ ਆ ਬਾਬੇ ਰਵਿਦਾਸ ਦਾ, ਤੇ ਵੀ ਇੱਥੇ ਨਾ ਬਣਾਓ।
ਜੀ।
ਮੈਂ ਉੱਥੋਂ ਬੰਦ ਕਰ ਦਿੱਤਾ।
ਸੋ ਜਦੋਂ ਪਿੰਡ ਦੇ ਮੁੱਖ ਰਸਤੇ ਦੇ ਅੰਦਰ ਨੂੰ ਵੜਦੇ ਹੈਗੇ ਤੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸਰਪੰਚ ਸਾਹਿਬ, ਕਾਫੀ ਕਈ ਵਾਰੀ ਕਈ ਲੋਕਾਂ ਨੇ ਦੱਸਿਆ ਕਿ ਕਹਿਣਾ ਕਿ ਜਿਹੜਾ ਹੈਗਾ ਕਾਫੀ ਇਹ ਜਿਹੜਾ ਬੈਡ ਇੰਪ੍ਰੈਸ਼ਨ ਪੈਂਦਾ ਹੈਗਾ ਇਹਨਾਂ ਚੀਜ਼ਾਂ ਨੂੰ ਲੈ ਕੇ।
ਇਹ ਕੂੜਾ ਤਾਂ ਉਹ ਸਿੱਟਣ ਵਾਲਿਆਂ ਨੂੰ ਚਾਹੀਦਾ ਨਾ, ਉਹ ਕੂੜਾ ਮੈਂ ਥੋੜ੍ਹਾ ਸਿੱਟਦਾ, ਮੈਂ ਤਾਂ ਉਹ ਜਗ੍ਹਾ ਬਣਾਈ ਸੀ, ਉੱਥੇ ਸਿੱਟੇ ਨਹੀਂ ਉਹਨੇ।
ਜੀ।
ਮੈਂ ਚਾਰ ਅੰਦਰ ਇੱਟਾਂ ਦੀ ਜਗ੍ਹਾ ਬਣਾਈ ਸੀ, ਚਾਰ ਜਗ੍ਹਾ ਬਣਾਈਆਂ ਸੀ ਅੰਦਰ, ਉੱਥੇ ਕੋਈ ਪਹੁੰਚਿਆ ਨਹੀਂ।
ਤੇ ਕੂੜੇ ਡੰਪ ਨੂੰ ਲੈ ਕੇ ਪਿੱਛੇ ਕੋਈ ਰੌਲਾ ਵਗੈਰਾ ਵੀ ਕੋਈ?
ਹਾਂ, ਉਹੀ ਉਹੀ ਉਹਦੀ ਜਗ੍ਹਾ ਰੋਜ਼ ਆਉਣਾ ਸੀ, ਲੇਕਿਨ ਮੈਂ ਹੁਣ ਡੰਪ ਜਿਹੜਾ ਬਣਾ ਰਿਹਾ ਨਾ, ਸਾਡੀ ਇੱਕ ਹੋਰ ਪੰਚਾਇਤ ਦੀ ਜ਼ਮੀਨ ਆ, ਤਕਰੀਬਨ ਚਾਰ ਪੰਜ ਏਕੜ ਦੂਰ ਆ, ਪੰਜ ਛੇ ਏਕੜ ਦੂਰ ਤੇ ਪਿੰਡ ਤੋਂ, ਉੱਥੇ ਬਣਾ ਰਹੇ ਆ। ਇਹ ਜਿਹੜਾ ਇਹਨੂੰ ਸਾਫ਼ ਕਰਕੇ ਇੱਥੇ ਪਾਰਕ ਬਣਾ ਰਹੇ ਆ। ਇੱਕ ਨਾਲ ਇੱਕ ਹੋਰ ਜਗ੍ਹਾ ਆ, ਉਹ ਗੁਰਦੁਆਰੇ ਦੀ ਕਾਰ ਪਾਰਕ ਬਣਾ ਰਹੇ ਆ। ਮੈਂ ਸਾਰਾ ਕੰਮ ਲਾਈਨ ਅਪ ਕੀਤਾ ਆ।
ਸੋ ਜਿਹੜਾ ਪਿੰਡ ਦਾ ਮੁੱਖ ਮਾਰਗ ਹੈਗਾ, ਉੱਥੇ ਤੁਸੀਂ ਇੱਕ ਸ਼ੈੱਡ ਵੀ ਬਣੀ ਹੋਈ ਹੈਗੀ ਜਿਹੜੇ ਹੋਲੇ ਮਹੱਲੇ ਲੈ ਕੇ ਜਿਹੜਾ ਲੰਗਰ ਲੱਗਦਾ ਹਰ ਸਾਲ, ਉੱਥੇ ਤੁਹਾਡੀ ਸੇਵਾਵਾਂ ਕਾਫੀ ਬਖੂਬੀ ਰਹਿੰਦੀਆਂ ਹੈਗੀ, ਕੀ ਕਹਿਣਾ?
ਆ ਉਹਦਾ ਜੀਟੀ ਰੋਡ 'ਤੇ ਆ ਜੀ, ਮੇਨ ਹਾਈਵੇ 'ਤੇ, ਉੱਥੇ ਦੋ ਲੰਗਰ ਲੱਗਦੇ ਆ, ਨਾਲ ਦੇ ਨਾਲ ਦੇ ਪਿੰਡਾਂ ਵਾਲੇ ਕਈ ਵਾਰ ਲਾ ਜਾਂਦੇ ਆ। ਉਹ ਵਧੀਆ ਜਗ੍ਹਾ, ਬਹੁਤ ਖੁੱਲ੍ਹੀ ਜਗ੍ਹਾ ਹੈ।
ਸੋ ਪਿੰਡ ਦੇ ਬੱਚਿਆਂ ਦੀ ਉਜਵਲ ਪੜ੍ਹਾਈ ਲਈ ਆਉਣ ਵਾਲੇ ਸਮੇਂ ਵਿੱਚ ਕੋਈ ਉਪਰਾਲਾ ਕਰਨ ਜਾ ਰਹੇ ਹੋ?
ਜਿਹੜਾ ਸਾਡਾ ਸਕੂਲ ਆ ਨਾ, ਉਹਦੀ ਕੋਸ਼ਿਸ਼ ਆ
ਜੀ।
ਉਹ ਮਤਲਬ ਸਾਡੇ ਦਸਵੀਂ ਤੱਕ ਆ, ਪਲੱਸ ਟੂ ਤੱਕ ਮੇਰੀ ਕੋਸ਼ਿਸ਼ ਹੈ, ਮੈਂ ਜਦ ਕਰ ਦੂੰਗਾ ਤਾਂ ਫੇਰ ਗੱਲ ਕਰਾਂਗੇ।
ਜੀ।
ਮੈਂ ਪੂਰੀ ਕੋਸ਼ਿਸ਼ ਕਰ ਰਿਹਾ।
ਗੱਲਬਾਤ।
Subscribe now and press the bell icon. Never miss an update.